ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਰੱਥ ਸਾਹਿਬ ਪਿੰਡ ਸਹੇੜੀ। ਨਾਲੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਬਾਬਾ ਜੀ ਪਾਸੋਂ ਗੁਰੂ ਘਰ ਦੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਜੀ। ਆਓ ਆਪਾਂ ਪਹਿਲਾਂ ਦਰਸ਼ਨ ਕਰੀਏ, ਉਸ ਤੋਂ ਬਾਅਦ ਬਾਬਾ ਜੀ ਤੋਂ ਆਪਾਂ ਗੁਰੂ ਘਰ ਦਾ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਅਸਥਾਨ ਦਾ ਹੀ ਇਤਿਹਾਸ ਦੱਸੋ ਜੀ।
ਇਹ ਪਿੰਡ ਸਹੇੜੀ ਸਾਹਿਬ ਹੈ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦਾ ਨਾਮ ਰੱਥ ਸਾਹਿਬ ਹੈ ਜੀ। ਇਹ ਪਿੰਡ ਦੇ ਵਿੱਚ ਚਾਰ ਗੁਰਦੁਆਰੇ ਹੈਗੇ, ਇੱਕ ਐਮਏ ਸਾਹਿਬ, ਇੱਕ ਅਟਕ ਸਾਹਿਬ, ਇੱਕ ਰੱਥ ਸਾਹਿਬ, ਇੱਕ ਗੁਪਤ ਸਾਹਿਬ ਜੀ। ਇੱਥੇ ਜਦ ਗੰਗੂ ਬੱਚਿਆਂ ਨੂੰ ਲਿਆਇਆ ਆਪਣੇ ਐਮਏ ਸਾਹਿਬ ਗੁਰਦੁਆਰਾ ਜੀ ਜਿਹੜਾ, ਉੱਥੇ ਮਾਤਾ ਜੀ ਨੂੰ ਹਰ ਬੱਚਿਆਂ ਨੂੰ ਬਿਠਾਇਆ ਤਾਂ ਉੱਥੇ ਕਿਤੇ ਸਾਧੂ ਦੀ ਝੁੰਗੀ ਸੀ। ਉੱਥੇ ਕਹਿੰਦਾ ਮੈਂ ਪਿੰਡ ਜਾ ਆਵਾਂ, ਮੈਂ ਦੇਖ ਆਵਾਂ ਪਿੰਡ 'ਚ ਜਾਗਤ ਤਾਂ ਨਹੀਂ ਹੈ। ਤਾਂ ਜਦ ਇਹ ਘਰ ਆਇਆ, ਆਪਣੀ ਮਾਤਾ ਨੂੰ ਕਹਿਣ ਲੱਗਿਆ ਵੀ ਮਾਤਾ ਜੀ, ਬੱਚੇ ਆਏ ਵੇ, ਉਹਨਾਂ ਪਰ ਮਾਇਆ ਆ ਗਈ, ਵੀ ਮੈਂ ਦੁੱਧ ਗਰਮ ਕਰ ਲੈ, ਵੀ ਮੈਂ ਜ਼ਹਿਰ ਲਿਆਨਾ। ਮਾਤਾ ਜੀ ਨੇ ਕਹਿੰਦੇ ਜਵਾਬ ਦੇ ਦਿਆ ਵੀ ਭਾਈ ਗੰਗੂ, ਇਹ ਕੰਮ ਨਹੀਂ ਕਰਨਾ, ਨਾ ਮੇਰੇ ਦੁੱਧ ਨੂੰ ਦਾਗ ਲਾਈਂ, ਨਾ ਘਰ ਆਇਆਂਗਾ ਦਗਾ ਕਮਾਈਂ। ਤਾਂ ਬੱਚਿਆਂ ਨੂੰ ਲੈ ਕੇ ਉੱਥੇ ਜਦ ਬੱਚੇ ਬੈਠੇ ਸੀ, ਸਾਧੂ ਆਇਆ, ਉਹਨਾਂ ਨੇ ਪੁੱਛਿਆ ਵੀ ਮਾਤਾ ਜੀ, ਤੁਸੀਂ ਕਿੱਦਾਂ ਬੈਠੇ ਹੋ? ਉਹਨਾਂ ਨੇ ਕਿਹਾ ਵੀ ਅਸੀਂ ਐਵੇਂ ਬੈਠੇ ਹਾਂ। ਫਿਰ ਗੰਗੂ ਆਪਣੇ ਘਰ ਲੈ ਆਇਆ ਸੀ ਬੱਚਿਆਂ ਨੂੰ। ਉਹ ਗੁਰਦੁਆਰਾ ਅਟਕ ਸਾਹਿਬ ਹੈ ਜੀ। ਉੱਥੇ ਫਿਰ ਜਦ ਗੰਗੂ ਨੇ ਜੋ ਮਾਇਆ ਦੀ ਥੈਲੀ ਦੀ ਚੱਕੀ ਹੈਗੀ, ਉਹ ਫਿਰ ਗੁਪਤ ਸਾਹਿਬ ਗੁਰਦੁਆਰੇ ਉੱਥੇ ਦੱਬਿਆ ਸੀ, ਨਦੀ ਚੱਲਦੀ ਸੀ ਕੋਈ, ਕਹਿੰਦੇ ਬਜ਼ੁਰਗਾਂ ਨੇ ਦੱਸਿਆ ਭਾਈ। ਇਹ ਗੁਰਦੁਆਰਾ ਰੱਥ ਸਾਹਿਬ ਹੈ। ਜਦ ਬੱਚਿਆਂ ਨੂੰ ਰੈਸਟ ਕਰਿਆ, ਇੱਥੇ ਬੱਚਿਆਂ ਨੂੰ ਲੈ ਕੇ ਆਏਗੇ, ਕੋਈ ਬਜ਼ੁਰਗ ਮਿਲ ਗਿਆ ਸੀ, ਉਹਨਾਂ ਨੇ ਕਿਹਾ ਹਾਕਮਾਂ ਨੂੰ ਵੀ ਸਾਡੇ ਘਰ ਰੱਥ ਹੈਗੀ, ਜੇ ਤੁਸੀਂ ਕਹੇ ਬੱਚੇ ਥੱਕੇ ਹੋਏ ਆ, ਜੋੜੇ ਗਿੱਲੇ ਆ, ਵੀ ਅਸੀਂ ਰੱਥ ਲੈ ਆਈਏ, ਤਾਂ ਕਹਿੰਦੇ ਭਾਈ ਹਾਕਮਾਂ ਨੇ ਬਚਨ ਮੰਨ ਲਏ ਸੀ ਤੇ ਇੱਥੇ ਦੇ ਰੱਥ ਮਾ ਬਿਠਾਏ ਸੀ ਭਾਈ। ਇੱਥੇ ਦੇ ਰੱਥ ਦੇ ਵਿੱਚ ਮੋਰਿੰਡੇ ਤੇ ਫਤਿਹਗੜ੍ਹ ਸਾਹਿਬ ਗਏ ਸੀ ਜੀ। ਹੁਣ 25 ਤਰੀਕ ਨੂੰ ਉਰੇ ਤੇ ਨਗਰ ਕੀਰਤਨ, ਬਹੁਤ ਭਾਰੀ ਨਗਰ ਕੀਰਤਨ ਜਾਂਦਾ ਸੰਗਤਾਂ ਦੇ ਸਹਿਯੋਗ ਨਾਲ। ਔਰ ਮਹਾਂਪੁਰਖ ਧੂਰਕੋਟ ਵਾਲੇ ਇੱਥੇ ਦੀਵਾਨ ਲਾਉਂਦੇ ਜੀ। ਅੱਜ ਪਹਿਲਾ ਦੀਵਾਨ ਹੈਗਾ, ਚਾਰ ਦੀਵਾਨ ਲੱਗੂਗੇ ਜੀ। ਇਸ ਉਰੇ ਮਹਾਰਾਜ ਬੱਚਿਆਂ ਨੇ ਚਰਨ ਪਾਏ ਵੇ ਹੈ, ਮਾਤਾ ਜੀ ਨੇ। ਬਹੁਤ ਵੱਡਾ ਇਹ ਸਥਾਨ ਹੈ ਮਹਾਰਾਜ ਜੀ। ਇਹ ਨਸਰਪੁਰੀ ਸੰਤਾਂ ਨੇ ਚਾਰੇ ਗੁਰਦੁਆਰੇ ਪ੍ਰਗਟ ਕਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ RAMPAL SINGH NEWS & VLOG YouTube channel.